ਦੀ ਸੇਵਾ ਕਰਦਾ ਹੈ ਇਸ ਤਰ੍ਹਾਂ ਤੂੰ ਮਾਲਕ ਬਣਿਆ ਰਹਾ ਮਾਂ ਬਾਪ ਸੇਵਾ ਕਰਦੇ ਰਹੇ ਸਜੇ ਸਜੇ ਤੂੰ ਜਵਾਨ ਹੋਇਆ ਮਾਂ ਬਾਪ ਬੁੱਢੇ ਹੋ ਗਏ ਨੇ ਕਮਜ਼ੋਰ ਹੋ ਗਏ ਨੇ ਉਹ ਜੋ ਉਹਨਾਂ ਨੇ ਸੇਵਾ ਕੀਤੀ ਹੈ ਉਹ ਤੇਰੇ ਉਤੇ ਕਰਜ਼ਾ ਹੈ ਹੁਣ ਤੂੰ ਸੇਵਾ ਕਰ ਤਾਂ ਹੀ ਕਰਜ਼ਾ ਲਏਗਾ ਵਰਨਾ ਨਹੀਂ ਇਹਨੂੰ ਕਹਿੰਦੇ ਨੇ ਪਿਤਰੀ ਰਣ ਪਿਤਰਾਂ ਦਾ ਕਰਜ਼ਾ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਬੜੀ ਕੀਮਤੀ ਪਉੜੀ ਮਾਂ ਪਿਓ ਪਰ ਹਰ ਸੁਣੇ ਵੇਦ ਭੇਦ ਨਾ ਜਾਣੇ ਕਥਾ ਕਹਾਣੀ ਜਵਾਨ ਹੋ ਗਏ ਮਾਂ ਬਾਪ ਬੁੱਢੇ ਹੋ ਗਏ ਨੇ ਜਿਵੇਂ ਬਾਹਰ ਦੇਸ਼ਾਂ ਚ ਪਰਿਵਾਰਕ ਜ਼ਿੰਦਗੀ ਤੇ ਰਹੀ ਨੇ ਨਾ ਤੇ ਬੁੱਢਿਆਂ ਨੂੰ ਗਵਰਨਮੈਂਟ ਸੰਭਾਲਦੀ ਹੈ ਸਾਡੇ ਦੇਸ਼ੇ ਚ ਵੀ ਇੱਕ ਨਿਯਮ ਸੀ ਬਣਾਇਆ ਗਿਆ ਸੀ ਬੱਚੇ ਸੰਭਾਲਣ ਜਵਾਨ ਬੱਚਾ ਮਾਂ-ਬਾਪ ਦੀ ਸੇਵਾ ਕਰੇ ਉਹਦੀ ਸੇਵਾ ਇਹ ਉਹ ਜ਼ਿੰਮੇਵਾਰੀ ਨਿਭਾਉਂਦੇ ਸਨ। ਔਰ ਇਸ ਤਰ੍ਹਾਂ ਜ਼ਿੰਮੇਵਾਰੀ ਨਿਭਾਈ ਜਾਂਦੀ ਸੀ। ਮਾਂ-ਬਾਪ ਆਪਣੀ ਜ਼ਿੰਮੇਵਾਰੀ ਨਿਭਾਣ ਬੱਚੇ ਦੀ ਸੇਵਾ ਕਰਨ। ਤੇ ਬੱਚਾ ਜਵਾਨ ਹੋ ਗਿਆ ਮਾਂ-ਬਾਪ ਬੁੱਢੇ ਹੋ ਗਏ ਨੇ। ਕਮਜ਼ੋਰ ਹੋ ਗਏ ਨੇ। ਤੋ ਹਰ ਇਹ ਜਵਾਨ ਜੋ ਤਾਕਤਵਰ ਬੱਚਾ ਹੈ ਸੇਵਾ ਕਰੇ ਅਗਰ ਨਹੀਂ ਕਰਦਾ ਜਿਵੇਂ ਮਾਂ ਬਾਪ ਨੇ ਇਸ ਦੀਆਂ ਲੋੜਾਂ ਪੂਰੀਆਂ ਕੀਤੀਆਂ ਸਨ ਤੇ ਇਹ ਮਾਂ ਬਾਪ ਦੀਆਂ ਲੋੜਾਂ ਪੂਰੀਆਂ ਨਹੀਂ ਕਰਦਾ ਤੋ ਭਾਈ ਗੁਰਦਾਸ ਜੀ ਦਾ ਫੈਸਲਾ ਮਾਂ ਪਿਓ ਪਰ ਹਰ ਸੁਣੇ 베ਦ 베ਦ ਨਾ ਜਾਣੇ ਕਥਾ ਕਹਾਣੀ ਜਾ ਰਿਹਾ ਹੈ ਪ੍ਰਮਾਤਮਾ ਦੀ ਕਥਾ ਸੁਣਨ ਲਈ ਮਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤਾ ਬਿਉਹ ਦਾ ਖਿਆਲ ਨਹੀਂ ਰੱਖਦਾ। ਤੋਂ ਭਾਈ ਸਾਹਿਬ ਕਨੇ ਦੇ ਲਈ ਕਥਾ ਸੁਣਨੀ ਇੰਜ ਹੋਵੇਗੀ ਕਹਾਣੀ ਇਹ ਰੱਬ ਦਾ ਭੇਦ ਨਹੀਂ ਪਾ ਸਕੇਗਾ। ਇਹ ਰੱਬ ਦੀ ਰਮਜ਼ ਨੂੰ ਨਹੀਂ ਸਮਝ ਸਕੇਗਾ। ਮਾਂ ਪਿਓ ਪਰਹਰ ਕਰੇ ਤੀਰਥ 68 ਤੀਰਥ ਘੁੰਮਣ ਵਾਣੀ। ਮਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤੀਆਂ। ਬਿਉਹ ਦਾ ਦਿਲ ਤੋੜਿਆ। तीर्थਾਂ ਤੇ ਇਸ਼ਨਾਨ ਕਰਨ ਜਾ ਰਿਹਾ ਹੈ। ਯਾ ਤੀਰਥਾਂ ਦਾ ਪਰਸ਼ਨ ਕਰਨ ਜਾ ਰਿਹਾ ਹੈ। ਭਾਈ ਸਾਹਿਬ ਕਹਿੰਦੇ ਨਹੀਂ ਇਹ ਘੁੰਮਣਾ ਫਿਰਨਾ ਹੋਵੇਗਾ ਕੁਝ ਵੀ ਨਹੀਂ। ਸਹਿਰੋ ਤਫਰੀਖ। ਘੁੰਮਣ ਵਾੜੀ। ਔਰ ਕੁਝ ਵੀ ਨਹੀਂ। ਮਾਂ ਪਿਓ ਪਰਹਰ ਕਰੇ ਦਾਨ ਬੇਈਮਾਨ ਅਗਿਆਨ ਭਰਾਣੀ। ਪਿਓ ਦੇ ਪੈਰਾਂ 'ਚ ਜੁੱਤੀ ਨਹੀਂ। ਮਾਂ ਦੇ ਸਿਰ ਤੇ ਚੁੰਨੀ ਨਹੀਂ। ਇਹ ਗੁਰਦੁਆਰੇ ਚ ਬੜਾ দান ਪੇ ਆ ਦਿੰਦਾ ਹੈ ਭਾਈ ਸਾਹਿਬ ਕਹਿੰਦੇ ਨੇ ਦਾਨੇ ਨਹੀਂ ਪਰਲੇ ਦਰਜੇ ਦਾ ਬੇਈਮਾਨ ਹੈ ਇਹ ਬੇਈਮਾਨ ਹੈ ਇਹ ਬੇਈਮਾਨ ਅਗਿਆਨ ਭਰਾਣੀ ਪਿਤਰੀ ਰੇਣ ਕਰਜ਼ਾਈ ਈਸ਼ਵਰ ਦੀ ਦਰਗਾਹ ਵਿੱਚ ਕਬੂਲ ਨਹੀਂ ਜੈਸੇ ਮੁਹੰਮਦ ਸਾਹਿਬ ਕਹਿੰਦੇ ਨੇ ਮੈਨੂੰ ਕਰਜ਼ਾਈ ਕਬੂਲ ਨਹੀਂ ਉਤਾਰ ਕੇ ਆਵੇ ਪਹਿਲੇ ਹਾਜ ਕਰਨਾ ਹੈ ਕਰਜ਼ਾ ਉਤਾਰ ਕੇ ਆਵੇ ਬਾਹਰ ਦਾ ਇੱਥੇ ਜੋ ਨਿਯਮਾਵਲੀਏ ਪ੍ਰਥਮ ਮਾ ਬਾਪ ਦਾ ਕਰਜ਼ਾ ਇਸ ਦਾ ਮਤਲਬ ਜਮਾਂਦਰੂ ਬੰਦਾ ਕਰਜ਼ਾਈ ਹੈ ਇਸ ਵਾਸਤੇ ਤੂੰ ਪਹਿਲੇ ਪਿਤਰੀ ਰਣ ਮਾ ਬਾਪ ਦਾ ਕਰਜ਼ਾ ਉਦਾਰ ਇਹ ਕਰਜ਼ਾ ਦੂਸਰਾ ਦੇਵ ਰਣ ਦੇਵਤਿਆਂ ਦਾ ਕਰਜ਼ਾ ਕਿਹੜੇ ਦੇਵਤੇ ਅੰਨ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਲੋਹਣ ਪੰਜਵਾ ਪਾਇਆ ਕਰੇ ਤਾਂ ਹੋ ਆ ਪਾਗ ਪਵਿੱਤਰ ਸਾਰੇ ਦੇਵਤੇ ਨੇ ਅੰਨ ਤੇਰੀ ਭੁੱਖ ਮਿਟਾ ਰਿਹਾ ਹੈ ਪਾਣੀ ਤੇਰੀ ਪਿਆਸ ਮਿਜਾ ਰਿਹਾ ਹੈ ਪਵਨ ਤੈਨੂੰ ਜ਼ਿੰਦਗੀ ਦੇ ਰਹੀ ਹੈ ਧਰਤੀ ਤੇਨੂੰ ਸਥਾਨ ਦੇ ਰਹੀ ਹੈ ਅਗਨ ਤੇਰੇ ਅੰਦਰ ਸਤਿਆ ਬਣਾਈ ਰੱਖਦੀ ਹੈ ਮਰਦੇ ਦੀ ਪਤਾ ਕੀ ਪਹਿਚਾਨ ਹੈ ਕੋਈ ਹੱਥ ਪੈਰ ਠੰਡੇ ਪੈ ਗਨ ਅਗ ਨਹੀਂ ਰਹੀ ਅਗ ਜੀਵਨ ਦੇ ਰਹੀ ਹੈ ਹੁਣ ਪਾਣੀ ਨੇ ਤੇਰੀ ਪਿਆਸ ਬੁਝਾਈ ਤੂੰ ਪਾਣੀ ਦਾ ਤੇਰੇ ਕੋਲ ਸੁਭਾਅ ਹੋਵੇ ਤੂੰ ਵੀ ਕਿਸੇ ਦੀ ਲੋੜ ਪੂਰੀ ਕਰ ਅੰਨ ਨੇ ਤੇਰੀ ਭੁੱਖ ਮਿਟਾਈ ਤੂੰ ਵੀ ਆਪਣਾ ਜੀਵਨ ਇਸ ਡੰਗ ਨਾਲ ਬਤੀਤ ਕਰ ਕਿਸੇ ਦੀ ਭੁੱਖ ਮਿਟੇ ਤੇਰੇ ਕੋਲ ਆਉਂਦੀ ਹੈ ਧਰਤੀ ਨੇ ਤੈਨੂੰ ਥਾ ਦਿੱਤੀ ਤੂੰ ਵੀ ਉਸ ਨੂੰ ਵਾਪਸ ਨਾ ਕਰ ਜੇ ਤੇਰੇ ਕੋਲ ਕੋਈ ਥਾਂ ਮੰਗਣ ਆਵੇ ਤੇ ਲੋੜਵੰਦ ਹੋਵੇ ਕਰਦੇ ਇੰਤਜ਼ਾਮ ਨਹੀਂ ਕਰ ਸਕਦਾ ਤਾਂ ਇਸ ਵਾਸਤੇ ਸਤਿਗੁਰੂ ਨੇ ਇੱਕ ਨੀਯਮਾਵਲੀ ਬਣਾਈ ਗੁਰਦੁਆਰੇ ਬਣਾਓ ਗੁਰਦੁਆਰਿਆਂ ਚ ਇਸ ਢੰਗ ਦਾ ਇੰਤਜ਼ਾਮ ਸੰਗਤ ਪੰਗਤ ਪੰਗਤ ਦੇ ਚ ਭੋਜਨ ਔਰ ਫਿਰ ਸੇਵਾ ਜਿੱਦੇ ਚ ਰਹਿਨ ਸਹਨ ਰਿਆਇਸ਼ ਹਰ ਤਰ੍ਹਾਂ ਦੇ ਸੁੱਖ ਜੇ ਕਿਸੇ ਦੇ ਘਰ ਮਹਿਮਾਨ ਆਇਆ ਤਾਂ ਘਰ ਵਾਲੇ ਸਾਰੇ ਧਿਆਨ ਰੱਖਣ ਤੇ ਜਿਹੜਾ ਗੁਰਨਾਣਿਕ ਦੇ ਘਰ ਮਹਿਮਾਨ ਆਇਆ ਉਹ ਰੁੱਲਦਾ ਰਹੇ ਲੁਦੱਕੇ ਖੰਦਾ ਰਹੇ ਤੇ ਗੁਰਨਾਣਿਕ ਦਾ ਮਹਿਮਾਨ ਹੈ ਤੂੰ ਜੋ ਗੁਰਨਾਣਿਕ ਦਾ ਮਹਿਮਾਨ ਹੈ ਬੰਦੇ ਤੂੰ ਹਰ ਇੱਕ ਨੂੰ ਘਰ ਦੇ ਚ ਥਾਂ ਨਹੀਂ ਦੇ ਸਕਦਾ ਇਸ ਤਰ੍ਹਾਂ ਦਾ ਇੰਤਜ਼ਾਮ ਕਰ ਗੁਰੂ ਦੇ ਘਰ ਹਰ ਇੱਕ ਨੂੰ ਥਾਂ ਮਿਲੇ ਔਰ ਕੋਈ ਵੀ ਆਵੇ ਬਿਨਾਂ ਮਸਬ ਮੁਲਤ ਅਗਰ ਐਸਾ ਤੂੰ ਨਾ ਕੀਤਾ ਤਾਂ ਦੇਵਤਿਆਂ ਦਾ ਕਰਜ਼ਾ ਤੇ ਤੇਰੇ ਸਿਰ ਤੇ ਜਿੰਨਾ ਤੂੰ ਵਡੰਬਰ ਕਰ ਲੈ ਮੈਂ ਕਈ ਦਫਾ ਦੇਖਦਾ ਗੁਰਦੁਆਰਿਆਂ ਦੀ ਬਿਲਡਿੰਗਾਂ ਆਸਮਾਨ ਨੂੰ ਛੂ ਰਹੀਆਂ ਨੇ ਲੋੜਵੰਦਿਆਂ ਲਈ ਕੋਈ ਥਾਂ ਕੋਈ ਨਹੀਂ ਕੋਈ سلسلہ ਹੀ ਨਹੀਂ ਹੈ ਕਦੀ ਸੋਚਿਆ ਹੀ ਨਹੀਂ ਗਿਆ ਦਰਸਲ ਸੇਵਾ ਸੰਸਾਰ ਦੇ ਹੁੰਦੀ ਹੈ ਨਿਰੰਕਾਰ ਦੀ ਪ੍ਰਮਾਤਮਾ ਦੀ ਸੇਵਾ ਨਹੀਂ ਹੁੰਦੀ ਪ੍ਰਮਾਤਮਾ ਸਾਡੀ ਸੇਵਾ ਕਰ ਰਿਹਾ ਹੈ ਪ੍ਰਮਾਤਮਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਹੈ ਪ੍ਰਮਾਤਮਾ ਪਾਣੀ ਬਣ ਕੇ ਸਾਡੀ ਪਿਆਸ ਬੁਝਾਉਂਦਾ ਹੈ ਪ੍ਰਮਾਤਮਾ ਧਰਤੀ ਬਣ ਕੇ ਸਾਨੂੰ ਥਾਂ ਦਿੰਦਾ ਹੈ ਪ੍ਰਮਾਤਮਾ ਅਗਨੀ ਬਣ ਕੇ ਸਾਨੂੰ ਜ਼ਿੰਦਗੀ ਦਿੰਦਾ ਹੈ ਪ੍ਰਮਾਤਮਾ ਹਵਾ ਬਣ ਕੇ ਸਾਨੂੰ ਸਵਾਸ ਦਿੰਦਾ ਹੈ ਸਾਡੀ ਸੇਵਾ ਪਿਆ ਕਰਦਾ ਪਤਾ ਸੇਵਾ ਕਮਜ਼ੋਰ ਦੀ ਆਉਂਦੀ ਹੈ ਹੁਣੇ ਹੀ ਮੈਰਜ਼ ਕੀਤੀ ਹੈ ਬੱਚਾ ਕਮਜ਼ੋਰ ਹੈ ਮਾਪੇ ਸੇਵਾ ਪੇ ਕਰਦੇ ਨੇ ਕਮਜ਼ੋਰ ਹੈ ਹੁਣ ਬੱਚਾ ਤਾਕਤਵਰ ਹੋ ਗਿਆ ਜਵਾਨ ਹੋ ਗਿਆ ਮਾਪੇ ਬੁੱਢੇ ਹੋ ਗਏ ਨ ਕਮਜ਼ੋਰ ਹੋ ਗਏ ਨ ਉਹ ਸੇਵਾ ਕਰ ਸੇਵਾ ਕਮਜ਼ੋਰ ਦੀ ਆਉਂਦੀ ਹੈ ਸੇਵਾ ਉਸ ਦੀ ਆਉਂਦੀ ਹੈ ਜੋ ਸਾਥੋਂ ਪਿੱਛੇ ਹੈ ਕਿਸੇ ਵੀ ਤੰਤੇ ਪਿੱਛੇ ਰਹਿ ਗਿਆ ਹਰ ਬੰਦਾ ਹਰ ਗੱਲ ਦੇ ਚੱਗੇ ਨਹੀਂ ਆਉਂਦਾ ਉਦੀ ਸੇਵਾ ਕਰਨੀ ਤਾਂ ਕਿ ਬਰਾਬਰੀ ਤੇ ਆ ਜਾਏ ਗਲਤੀ ਇਤਨੀ ਹੈ ਸੇਵਾ ਸੰਸਾਰ ਦੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗੇ ਬੈਸਣ ਪਾਈਏ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਕਈਆਂ ਨੇ ਡੇਂਗਾ ਮਾਰੀਆਂ ਮਹਾਰਾਜ ਛਡੇ ਘਰ ਲੰਗਰ ਚੱਲਦਾ ਅਸੀਂ ਮੁਸਾਫਰਾਂ ਨੂੰ ਰਹਿਣ ਦੀ ਥਾਂ ਦਿੰਨੇ ਆ ਜਿਹੜੀਆਂ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਸਨ ਉਹ ਆਨੰਦਪੁਰ ਸਾਹਿਬ ਕਾਬਲ ਤਗਦੀਆਂ ਸੰਗਤਾਂ ਆਉਂਦੀਆਂ ਸਨ ਉਹ ਬਰਜਾਗਾ ਬਹੁਤ ਭਰ ਜਾਂਦੀ ਸੀ ਆਲੇ ਦੁਆਲੇ ਰਹਿਣ ਵਾਲੇ ਆਪਣੇ ਘਰਾਂ ਚ ਵੀ ਟਿਕਾਣੇ ਦੇਂਦੇ ਸਨ ਔਰ ਕਈਆਂ ਦੇ ਘਰਾਂ ਚ ਲੰਗਰ ਵੀ ਚੱਲਦਾ ਸੀ ਤੇ ਭਾਈ ਸਾਹਿਬ ਭਾਈ ਨੰਦ ਲਾਲ ਦੇ ਘਰ ਵੀ ਚੱਲਦਾ ਸੀ ਲੰਗਰ ਇੱਕ ਦਿਨ 10 12 ਸਿੰਘਾਂ ਨੇ ਡਿੰਗਾਵਾਰੀਆਂ ਮਹਾਰਾਜ ਦੇ ਸੁਰ ਪਾਤਸ਼ਾ ਸਾਡੇ ਘਰ ਵੀ ਲੰਗਰ ਚੱਲਦਾ ਅਸੀਂ ਸੰਗਤਾਂ ਦੀ ਦੇਖ ਰਿਕ ਕਰਦੇ ਹਾਂ ਸਾਡੇ ਘਰ ਵੀ ਲੰਗਰ ਚੱਲਦਾ ਸਾਡੇ ਘਰ ਵੀ ਲੰਗਰ ਚੱਲਦਾ ਨੰਦ ਲਾਲ ਨਹੀਂ ਬੋਲੇ ਹਾਲਾਂਕਿ ਉਹਦੇ ਘਰ ਵੀ ਚੱਲਦਾ ਸੀ ਉਹ ਚੁੱਪ ਰਿਹਾ ਸਤਿਗੁਰੂ ਨੇ ਇੱਕ ਦਿਨ ਭੇਖ ਬਣਾਇਆ ਇਹ ਇਤਿਹਾਸ ਗੱਥਾ ਹੈ ਸਾਥੀਏ ਜਿਨ੍ਹਾਂ ਨੇ ਡੀਂਗਾ ਮਾਰੀਆਂ ਸਨ ਸਾਡੇ ਘਰ ਲੰਗਰ ਚੱਲਦਾ ਹੈ ਮਹਾਰਾਜ ਉਹਨਾਂ ਦੇ ਘਰ ਅੰਮ੍ਰਿਤ ਵੇਲੇ ਤੋਂ ਬਾਅਦ ਜਦੋਂ ਸੂਰਜ ਨਿਕਲਿਆ ਤੇ ਚਲੇ ਗਏ ਬੇ ਭੁੱਖ ਬੜੀ ਲੱਗੀਏ ਦੂਰੋਂ ਆਇਆ ਤੇ ਅਗਲੇ ਟੁੱਟ ਕੇ ਪਹੇਗੇ ਕੋ ਲੰਗਰ ਦਾ ਵਕਤ ਆ ਗਿਆ ਟੁੱਟ ਕੇ ਪਹੇਗੇ ਲੰਗਰ ਚੱਲਦਾ ਹੈ ਵਕਤ ਸਿਰ ਚੱਲਦਾ ਹੈ ਪਾਤਸ਼ਾਹ ਦੂਸਰੇ ਦੇ ਘਰ ਚਲੇ ਗਏ ਦਸਤਕ ਦਿੱਤੀ ਆਖਿਆ ਗੁਰੂ ਕੇ ਸੰਗਾ ਸੁਣਿਆ ਤੇਰੇ ਘਰ ਲੰਗਰ ਚੱਲਦਾ ਹੈ ਭੁੱਖ ਬੜੀ ਲੱਗੀ ਹੈ ਉਹਨਾਂ ਨੇ ਵੀ ਆਇਆ ਚੱਲਦਾ ਹੈ ਪਰ ਵਕਤ ਸਿਰ ਚੱਲਦਾ ਹੈ ਬੇਵਕਤਾ ਨਹੀਂ ਚੱਲਦਾ ਦੇਖੋ ਲੰਗਰ ਦਾ ਵਕਤ ਹੈ ਆ ਗਏ ਭੁੱਖ ਲੱਗੀ ਤੇ ਠੀਕ ਹੈ ਲੱਗੀ ਹੋਵੇ ਪਰ ਇੱਥੇ ਦੁਪਹਿਰ ਦੇ ਵਕਤਾਂ ਵਿੱਚ ਤੀਸਰੇ ਘਰ ਗਏ ਬਿਲਕੁਲ ਕੋੜੇ ਬੋਲ ਕਈ ਸੇਵਾ ਤੇ ਕਰਦਨ ਪਰ ਬੜਾ ਕੋੜਾ ਬੋਲਦਾ ਬਹੁਤ ਕੋੜਾ ਬੋਲਦਨ ਮੈਂ ਤੇ ਦੇਖ ਕੇ ਹੈਰਾਨ ਹੋ ਜਾਂਦਾ ਕਰਦੇ ਗੁਰਦੁਆਰੇ ਸੇਵਾ ਪੈਨ ਮੂੰਚੋਂ ਜ਼ਹਿਰ ਨਿਕਲਦੀ ਹੈ ਨਿਰੀ ਜ਼ਹਿਰ ਆਗ ਤੇ ਕਈ ਦਫਾ ਮੈਂ ਇੰਜ ਦੇਖਦਾ ਜਿਹੜੇ ਪੁਰਜ਼ੇ ਕਿਦਰੇ ਵੀ ਫਿੱਟ ਨਹੀਂ ਆਉਂਦੇ ਨਾ ਗੁਰਦੁਆਰਿਆਂ ਚ ਫਿੱਟ ਕੀਤੇ ਗਏ ਆਉਂਦੇ ਮੈਂ ਇਹ ਵੀ ਦੇਖ ਕੇ ਹੈਰਾਨ ਹੁੰਦਾ ਆ ਵੀ ਮੈਨੂੰ ਹੈਰਾਨਗੀ ਆਉਂਦੀ ਐਨਾ ਕੋੜਾ ਥੱਕਿਆ ਹੋਇਆ ਬੰਦਾ ਹੋਵੇ ਪੁਰਖਾ ਬਹੁ ਲਗਲੇ ਦਾ ਥਕੇਵਾਂ ਲੱਗੇ ਲੋੜ ਵੰਦਾ ਆ ਉਸ ਨਾਲ ਇਸ ਢੰਗ ਨਾਲ ਬੋਲ ਕੇ ਉਹਦੀ ਤਸੱਲੀ ਹੋ ਜਾਏ ਗੁਰਨਾਣਕ ਦਾ ਘਰ ਹੈ ਤੇ ਗੁਰੂ ਦਾ ਘਰ ਹੈ ਤੂੰ ਤੇ ਆਪਣੇ ਘਰ ਨਾਲੋਂ ਵੀ ਥੱਲੇ ਲੈ ਕੇ ਆਪਣੇ ਘਰ ਦੇ ਵਿੱਚ ਵੀ ਇਸ ਢੰਗ ਨਾਲ ਰਹਿ ਕਿ ਤੇਰੇ ਘਰ ਚੋਂ ਵੀ ਗੁਰਦੁਆਰੇ ਦੀ ਖੁਸ਼ਬੂ ਆਵੇ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋ ਤੇਰੇ ਘਰ ਨੂੰ ਵੀ ਕੋਈ ਵੇਖੇ ਤੇ ਗੁਰੂ ਚੇਤੇ ਆ ਜਾਏ ਤੂੰ ਆਪਣੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਰਹਿ ਜੈਸੇ ਧਰਮਸਾਲ ਇੰਜ ਨਾ ਰਹੇ ਗੁਰਦੁਆਰਿਆਂ ਦੇ ਚ ਕਿ ਗੁਰਦੁਆਰਾ ਵੀ ਤੇਰਾ ਘਰ ਹੀ ਲਗੇ ਸਰੂਪ ਤੇਰਾ ਘਰ ਹੀ ਹੈ ਔਰ ਕੁਝ ਨਹੀਂ ਤੂੰ ਆਪਣਾ ਘਰ ਹੀ ਬਣਾ ਕੇ ਰੱਖੇ ਘਰਾਂ ਨੂੰ ਧਰਮਸ਼ਾਲਾ ਸੀ ਕਿ ਬਣਾਣਾ ਸੀ ਯਕੀਨ ਜਾਨੋ ਧਰਮਸ਼ਾਲਾ ਨੂੰ ਹੀ ਘਰ ਬਣਾ ਚੱਕ ਰੱਖ ਦਿੱਤਾ ਹੈ ਗੁਰਦੁਆਰੇ ਦਾ ਨਾਂ ਪਹਿਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਧਰਮਸ਼ਾਲਾ ਹੁੰਦਾ ਸੀ ਅਜੇ ਵੀ ਕਾਬਲ ਕੰਦਾਰੇ ਜਿੰਨੇ ਗੁਰਦੁਆਰੇ ਨੇ ਧਰਮਸ਼ਾਲਾ ਕਹਿੰਦੇ ਨੇ ਫਰੰਟੀਅਰ ਦੇ ਇਲਾਕੇ ਚ ਔਰ ਲੈਂਦਾ ਪੰਜਾਬ ਵੈਸਟ ਪੰਜਾਬ ਜੋ ਪਾਕਿਸਤਾਨ ਦੇ ਚਲਾ ਗਿਆ ਬਹੁਤ ਸਾਰੇ ਗੁਰਦੁਆਰਿਆਂ ਨੂੰ ਧਰਮਸ਼ਾਲ ਕਹਿੰਦੇ ਸਨ ਮਲਤਾਨ ਮੀਆਂਵਾਲੀ ਪਾਵਲਪੁਰ ਦੇ ਗੁਰਦੁਆਰਿਆਂ ਨੂੰ ਧਰਮਸ਼ਾਲ ਕਹਿੰਦੇ ਸਨ ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋ ਆ ਘਰ ਘਰ ਦੇਚ ਧਰਮਸ਼ਾਲ ਜਿੱਥੇ ਇੱਕ ਪ੍ਰਭੂ ਦੀ ਕੀਰਤੀ ਹੋਵੇ ਸੇਵਾ ਹੋਵੇ ਘਰ ਤੇ ਧਰਮਸ਼ਾਲ ਬਣ ਗਿਆ ਤੇ ਸੇਵਾ ਤੇ ਕੀਰਤੀ ਗੁਰਦੁਆਰਿਆਂ ਚ ਵੀ ਨਾ ਹੋਵੇ ਤੋ ਗੁਰਦੁਆਰਾ ਦੇ ਚ ਘਰ ਬਣ ਗਿਆ ਕਰ ਦੇ ਚ ਇੰਜ ਰੈ ਘਰ ਧਰਮਸ਼ਾਲ ਬਣ ਜਾਏ ਧਰਮਸ਼ਾਲ ਦੇ ਚ ਇੰਜ ਨਾ ਰਹਿ ਕਿ ਤੇਰਾ ਘਰ ਬਣ ਜਾਏ ਉਹ ਤੇਰਾ ਘਰ ਹੀ ਲਗੇ ਕਹਿੰਦੇ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਖਰ ਨੰਦ ਲਾਲ ਦੇ ਘਰ ਵੀ ਚਲੇ ਗਏ ਦੇਖਦੇ ਆ ਸੁਣਿਆ ਨੰਦ ਲਾਲ ਨੇ ਕਦੀ ਨਹੀਂ ਆਖਿਆ ਮਹਾਰਾਜ ਮੇਰੇ ਘਰ ਲੰਗਰ ਚੱਲਦਾ ਪਰ ਪਾਤਸ਼ਾਹ ਨੇ ਸੁਣਿਆ ਸੀ ਤੇ ਵੀ ਆਏ ਗਏ ਦੀ ਸੇਵਾ ਕਰਦਾਂ ਉਹਦੇ ਦਵਾਰ ਤੇ ਜਾ ਕੇ دستਕ ਦਿੱਤੀ। ਔਰ ਸਤਗੁਰ ਨੇ ਰੂਪ ਬਦਲੇ ਆਇਆ। ਨੰਦ ਲਾਲ ਨੇ ਦਰਵਾਜ਼ਾ ਖੋਲ੍ਹਿਆ। ਪਾਤਸ਼ਾਹ ਕਹਿੰਦੇ ਸੁਣਿਆ ਗੁਰੂ ਕੀ ਸਿੱਖਾ ਤੇਰੇ ਘਰ ਲੰਗਰ ਚੱਲਦਾ ਹੈ। ਸਾਨੂੰ ਅੱਜ ਭੁੱਖ ਲੱਗੀ ਹੈ ਬੜੀ ਜ਼ੋਰ ਦੀ। ਹੱਥ ਜੋੜ ਕੇ ਨੰਦ ਲਾਲ ਕਹਿੰਦੇ ਧੰਨ ਬਾਗ। ਚੱਲ ਲੈ। ਆ ਬੈਠੋ। ਬਿਠਾ ਦਿੱਤਾ। ਅਖੇ ਦਾਲ ਰੱਖੀ ਹੋਈਏ ਚੁੱਲੇ ਤੇ ਤੇ ਆਟਾ ਗੁੰਨਿਆ ਪਿਆ ਥੋੜੀ ਦੇਰ ਆਪ ਬੈਠ ਸਕਦੇ ਹੋ ਤੇ ਪ੍ਰਸ਼ਾਦੇ ਬਣ ਸਕਦੇ ਜਲਦੀ ਹੈ ਤੇ ਆਟਾ ਲੈ ਲਓ ਜਿਹੜੀ ਦਾਲ ਹੈ ਇਹ ਲੈ ਲਓ ਕੱਚੀ ਦਾਲ ਕੌਲ ਦੇ ਚ ਪਾ ਕੇ ਲਿਆਏ ਤੇ ਅਸ ਕਹਿੰਦਾ ਤੇ ਗੁੰਨੇ ਹੋਇਆ ਆਟਾ ਗੋ ਹੁਣ ਤੇ ਇਹ ਹੈ ਥੋੜੀ ਦੇਰ ਆਪ ਬੈਠ ਸਕਦੇ ਮੈਂ ਬਣਾ ਦੇਣਾ बन जाएगा आप बैठो पाँच सेकंड लगे ठीक है फिर आवे फिर आवे चले गए नंदलाल ने हाथ जोड़ के खड़े ए ले लो नहीं आवान गे, गे दूसरे दिन खड़े होके संगत कलगी पादशाह ने कहा लंगर संगत सिर्फ नंद लाल घर चलता है और किसी के घर नहीं चलता सिर्फ नंद लाल चल ਨੰਦ ਲਾਲ ਨੂੰ ਕਹਿਣ ਦੀ ਜਾ ਚਾਈ ਸੀ ਮਹਾਰਾਜ ਬੈਠੋ ਹਾਲਾਂਕਿ ਪਛਾਣਿਆ ਨੰਦ ਲਾਲ ਨੇ ਵੀ ਨਹੀਂ ਸੀ ਇਹ ਵੀ ਮਹਾਰਾਜ ਕਰਾ ਬੈਠੋ ਦਾਲ ਚੁੱਲੇ ਤੇ ਧਰੀ ਹੋਈ ਹੈ ਆਟਾ ਗੁਨਿਆ ਹੈ ਥੋੜੀ ਦੇਰ ਬੈਠ ਜਾਓ ਤੇ ਬਣਾ ਦਿੰਦੇ ਹਾਂ ਹਲੇ ਮੇ ਨਾਲ ਮਿੱਠ ਬੋਲੜੇ ਢੰਗ ਨਾਲ ਕਈਆਂ ਦੇ ਭਾਂਡੇ ਖੜਕਾਣ ਦਾ ਹੀ ਢੰਗ ਇੰਜ ਲੱਗਦਾ ਹੈ ਗੁਰਦੁਆਰਿਆਂ 'ਚ ਵਾਕਈ ਬੰਦਿਆਂ ਨੂੰ ਵੀ ਖੜਕਾ ਦੇਣਗੇ ਖੈਰ ਕੋਈ ਨਹੀਂ ਇੰਜ ਲੱਗਦਾ ਮੈਂ ਤੇ ਦੇਖ ਕਈ ਜੋੜੇ ਝਾੜਦੇ ਨੇ ਤੇ ਜੋੜੇ ਝਾੜਦੇ ਚੜ੍ਹਦੇ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ ਐਸਾ ਵੀ ਮੈਂ ਦੇਖਿਆ